ਲੜ ਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਸਿੱਖ ਪੰਥ ਦੀ ਸਿਰਮੌਰ ਸਤਿਕਾਰਤ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਦੋਸ਼ੀ ਪਾਏ ਜਾਣ ਬਾਅਦ ਤਨਖਾਹੀਆਂ ਕਰਾਰ ਦਿੱਤੇ ਜਾਣ ਤੇ ਆਪਣਾ ਪ੍ਰतिकਰਮ ਦਿੰਦੇ ਹੋਏ ਸੁਖਜਿੰਦਰ ਸਿੰਘ ਰੰਦਾਵਾ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦਾ ਸਵਾਗਤ ਕੀਤਾ ਹੈ ਉਹਨਾਂ ਕਿਹਾ ਕਿ ਪੰਥ ਨਾਲ ਧਰੋ ਕਮਾਉਣ ਵਾਲਿਆਂ ਨੂੰ ਸਰਬਸਮਰਥ ਗੁਰੂ ਸਾਹਿਬ ਅਤੇ ਗੁਰੂ ਸਾਹਿਬ ਦਾ ਸਾਜਿਆ ਪੰਥ ਕਦੇ ਵੀ ਮੁਆਫ ਨਹੀਂ ਕਰਨਗੇ ਸੁਖਬੀਰ ਸਿੰਘ ਬਾਦਲ ਅਤੇ ਉਸਦੇ ਸਾਥੀ ਅਕਾਲੀ ਆਗੂਆਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਖੁਦ ਦੇ ਗੁਨਾਹਾਂ ਦਾ ਇਕਬਾਲ ਕਰਨਾ ਆਪਣੇ ਆਪ ਵਿੱਚ ਮਾਇਨੇ ਰੱਖਦਾ ਹੈ ਜਿਸ ਨੂੰ ਸਿੱਖ ਕੌਮ ਕਦੇ ਭੁਲਾ ਨਹੀਂ ਸਕਦੀ। ਸ਼੍ਰੋਮਣੀ ਅਕਾਲੀ ਦਲ ਨੂੰ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਕਹਿਣ ਵਾਲੇ ਅਕਾਲੀ ਆਗੂਆਂ ਤੋਂ ਸਿੱਖ ਸੰਗਤਾਂ ਕੀ ਕਿਸੇ ਨੂੰ ਵੀ ਇਹ ਉਮੀਦ ਨਹੀਂ ਸੀ ਕਿ ਸਿਆਸੀ ਲਾਹੇ ਲਈ ਉਹ ਇਸ ਕਦਰ ਗੁਰੂ ਸਾਹਿਬ ਅਤੇ ਗੁਰੂ ਦੇ ਸਾਜੇ ਪੰਥ ਨਾਲ ਤਰੋ ਕਮਾਉਣਗੇ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਇਆ ਜਿਹਦੇ ਮਿਸਾਲੀ ਫੈਸਲੇ ਨੇ ਸਿੱਖ ਸੰਗਤ ਨੂੰ ਸਿੱਖ ਪਾਰਲੀਮੈਂਟ ਸ੍ਰੀ ਅਕਾਲ ਤਖਤ ਸਾਹਿਬ ਦੀ ਗરિਮਾ ਅਤੇ ਗੌਰਵ ਦਾ ਭਾਵਕ ਪੱਦਰ ਤੇ ਅਹਿਸਾਸ ਕਰਵਾਇਆ ਹੈ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਔਰ ਇੱਕ ਇੰਡੀਸੀਗੇਟੀ ਇਹਦੇ ਕੋਲੋਂ ਫਖਰੇ ਕੌਮ ਦਾ ਪ੍ਰਭਾ ਵਾਪਸ ਲੈ ਗਦਾਰੇ ਕੌਮ ਦਾ ਨੁਕਤਾ ਪਤਾ ਜਾਵੇ ਉਹ ਸਾਰੀ ਚੀਜ਼ਾਂ ਤੇ ਅੱਜ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਠੀਕ ਠੀਕ ਮੰਨਿਆ ਔਰ ਫਖਰੇ ਕੌਮ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਖੋੜੋ ਖਤਾਬ ਵਾਪਸ ਲੈਣਾ ਇਹ ਸੁਖੀਰ ਬਾਦਲ ਦੀ ਬੜੀ ਸ਼ਰਮ ਵਾਲੀ ਗੱਲ ਹੈ ਕਿ ਇੱਕ ਬਾਪ ਨੂੰ ਪੁਰਾਣੀ ਫਖਰੇ ਕੌਮ ਦਾ ਕਿ ਕਿ ਫਖਰ ਕਰਦੇ ਕਿ ਸਾਡਾ ਫੀਡਰਤ ਉਹੀ ਇਕੱਲ ਤੋਂ ਸਭ ਤੋਂ ਉਹ ਵਾਪਸ ਲਿਆ ਜਾਏ ਮੇਰਾ ਖਿਆਲ ਹੈ ਕਿ ਮੌਤ ਤੋਂ ਬਾਅਦ ਖਤਾਬ ਦਿੱਤੇ ਜਾਂਦੇ ਇਹ ਪਹਿਲੀ ਵਾਰ ਹੋਇਆ ਕਿ ਖਤਾਬ ਵਾਪਸ ਲਿਆ ਕਿ ਇਹਨਾਂ ਨੇ ਕੌਮ ਦੇ ਨਾਲ ਕਦਰ ਨਹੀਂ ਕੀਤੀ ਔਰ ਗੁਰੂ ਸਾਹਿਬ ਦੇ ਵਿਧ ਵਿੱਚ ਇਹਨਾਂ ਦਾ ਆਪਤ ਸੀ ਦੇਖੋ ਜਿਹੜਾ ਕਹਣਾ ਬੇਦਬੀਆਂ ਬਾਰੇ ਉਹਦੇ ਚ ਇਹਨਾਂ ਦਾ ਪਹਿਲੇ ਦਿਨ ਤੋਂ ਮੈਂ ਕਹਿੰਦਾ ਰਿਹਾ ਸੀ ਇਹਨਾਂ ਦਾ ਹੱਥ ਹੈ ਪਹਿਲੇ ਦਿਨ ਤੋਂ ਕਹਿੰਦੇ ਰਹੇ ਕਿ ਬੇਦਬੀਆਂ ਕਰਾਉਣ ਤੋਂ ਸੁਖਵੀਰ ਬਾਦਲ ਦੀ ਭੂਮਿਕਾ ਹੈ ਕੀ ਕਹਿੰਦੇ ਰਹੇ ਕਿ ਨੀਨਾ ਨੇ ਉਹਦੇ ਸਾਥ ਜਿਹੜਾ ਸਾਥ ਹੈ ਉਹਦੇ ਅਗੇਂਸਟ ਕੋਈ ਕਾਰਵਾਈ ਨਹੀਂ ਕੀਤੀ ਇਥੋਂ ਤੱਕ ਅੱਜ ਮੈਂ ਇਹਦੇ ਜਦੋਂ ਇਹ ਜਾ ਰਹੇ ਸੀ ਤੇ ਮੈਨੂੰ ਬੜਾ ਅਫਸੋਸ ਹੋਇਆ ਕਿ ਡਾਕਟਰ ਦਰਜੀਤ ਚਿੰਮ ਅੱਜ ਵੀ ਝੂਠ ਬੋਲ ਰਿਹਾ ਹੈ ਤੇ ਉੱਥੇ ਇਹ ਕਹਿ ਰਿਹਾ ਸੀ ਕਿ ਜਿਹੜਾ ਕੋਈ ਤੁਹਾਡਾ ਦਿੱਲੀ ਦਾ ਜਿਹਨੇ ਕੁਰਾਨ ਸ਼ਰੀਫ ਦੀ ਗਦਬ ਵਿੱਚ ਜਿਹਨੂੰ ਸਜ਼ਾ ਹੋਈ ਆ ਉਹ ਕਹਿ ਰਿਹਾ ਸੀ ਕਿ ਇਹਨੇ ਭਗਵੰਤ ਮਾਨ ਨੇ ਕਰ ਭਗਵੰਤ ਮਾਨ ਆਪਣੇ ਅੱਗੇ ਸਿੰਘ ਲਿਖਦਾ ਹੀ ਨਹੀਂ ਉਹਨੂੰ ਤੁਸੀਂ ਟਾਰਗੇਟ ਕਰ ਰਹੇ ਹੋ ਉਹ ਤੇ ਆਪਣੇ ਅੱਗੇ ਲਿਖਦਾ ਹੀ ਨਹੀਂ ਭਗਵੰਤ ਸਿੰਘ ਮਾਨ ਉਹਨੇ ਅੱਜ ਤੱਕ ਨਹੀਂ ਲਿਖਿਆ ਉਹ ਭਗਵੰਤ ਮਾਨ ਲਿਖਦਾ ਤੇ ਅਸੀਂ ਉਹਦੇ ਤੇ ਕਹਿ ਰਹੇ ਹਾਂ ਤੇ ਪਰ ਮੈਂ ਕਹਿੰਦਾ ਡਾਕਟਰ ਸਾਹਿਬ 2011 ਚ ਤੁਹਾਡੀ ਗਵਰਨਰ ਤੁਸੀਂ ਉਸ ਟਾਈਮ ਐਮਐਲਏ ਸੀ ਮੈਂ ਵੀ ਐਮਐਲਏ ਸੀ ਮੈਂ اپੋਜੀਸ਼ਨ ਦਾ ਐਮਐਲਏ ਸੀ ਤੋਂ ਉਹਦੇ ਬਾਅਦ ਮੈਂ ਪੜ੍ਹੇ ਮੈਂ 12 ਚ ਪੜ੍ਹੇ 11 ਚ ਇਹਨਾਂ ਨੇ ਇਹ ਸਹੀ ਸੌਦਾ ਸਾਥ ਨੂੰ ਇਹਦਾ ਚ ਕਿਲਾਨ ਪੇਸ਼ ਕੀਤਾ ਕਿ ਇਹਦੇ ਤੇ ਕੋਈ ਕੇਸ ਨਹੀਂ ਬਣਦੀ ਔਰ ਇਸ ਦਾ ਜਿਹੜੇ ਜਿਹੜੀ ਹੈ ਐਫਆਈਆਰ ਕੈنسਲੇਸ਼ਨ ਦੀ ਰਿਪੋਰਟ ਅੱਗੇ ਪਾਤੀ ਉਹਦੇ ਤੇ ਵੀ ਇਹਦੇ ਤੇ ਸੋ ਮੋਟਰ ਕਲਕਸਪ ਦੇ ਜਥੇਦਾਰ ਸਾਹਿਬਾਨ ਨੂੰ ਲੈਣਾ ਚਾਹੀਦਾ ਔਰ ਨਾਲ ਹੀ ਜਿਹੜਾ ਉਸ ਟਾਈਮ ਦੇ ਗਿਆਨੀ ਗੁਰਬਜਨ ਸਿੰਘ ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਤੁਹਾਨੂੰ ਵੀ ਅਸੀਂ ਅਲੱਗ ਪਲਾਕੇ ਸਜਾ ਸੁਣਾਵਾਂਗੇ ਦੂਸਰੀ ਚੀਜ਼ ਇਹ ਕਹਿਣਾ ਅਕਾਲਪੁਰ ਸਾਹਿਬ ਦੇ ਜਿਹੜੇ ਆਰਡਰ ਨੇ ਉਹਨਾਂ ਦੇ ਵਿੱਚ ਕਿ ਜਥੇਦਾਰ ਸਿੰਘ ਸਹਿਬਾਨ ਨੂੰ ਪ੍ਰਕਾਸ਼ੇ ਬਾਦਲ ਤੇ ਸੁਖਵੀਰ ਬਾਦਲ ਨੇ ਆਪਣੇ ਘਰ ਬੁਲਾਇਆ ਉਹਨੇ ਕਬੂਲ ਕੀਤਾ ਉਹਦੇ ਬਾਅਦ ਇਹ ਕਿਹਾ ਕਿ ਤੁਸੀਂ ਸਜ਼ਾ ਜਿਹੜੀ ਆ ਉਹਨੂੰ ਮਾਫੀ ਦੋਈ ਅਕਾਲਪੁਰ ਸਾਹਿਬ ਨੇ ਕਬੂਲ ਕੀਤਾ ਉਹਦੇ ਬਾਅਦ ਇਹ ਵੀ ਕਿਹਾ ਕਿ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਉਸ ਵੇਲੇ ਪੈਸੇ ਇਹਨੇ ਲਾ ਕੇ ਉਹਨੂੰ ਜਸਟੀਫਾਈ ਕਰ ਲਈ ਤੁਸੀਂ ਲੋਕਾਂ ਦੇ ਵਿੱਚ ਪੈਸੇ ਲੈ ਉਹ ਵੀ ਉਹਨੇ ਕਬੂਲ ਇਹ ਗੁਨਾਹ ਕਬੂਲ ਕੀਤਾ ਇਹਨੇ ਗੁਨਾਹ ਕਰਨ ਵਾਲਾ ਬੰਦਾ ਕਿਸ ਮੂਹ ਦੇ ਨਾਲ ਸਿੱਖ ਕੌਮ ਦੇ ਕੋਲ ਜਾਏਗਾ ਕਿ ਅਸੀਂ ਜਿਹੜੀ ਆ ਅਸੀਂ ਗੁਨਾਹ ਕੀਤੇ ਤੇ ਫਿਰ ਵੀ ਸਾਨੂੰ ਇਹ ਅਸੀਂ ਸਿੱਖ ਕੌਮ ਦੇ ਨਮਾਈਂਦੇ ਆ ਉਹਦੇ ਵਿੱਚ ਨਾਲ ਹੀ ਜਿਹੜੇ 21 ਬੰਦੇ ਇਹ ਉਹਦੀ ਕੈਬਨਟ ਦੇ ਉਹਨਾਂ ਨੂੰ ਵੀ ਉਹਨਾਂ ਨੇ ਬੁਲਾ ਕੇ ਸੱਜ ਲਾਈ ਤੇ ਉਹਨਾਂ ਨੂੰ ਕਿਹਾ ਕਿ ਗੱਲ ਚ ਪਟੀਆਂ ਪਾ ਕੇ ਉਥੇ ਸੇਵਾ ਕਰੋ ਟਾਇਲਟ ਸਾਫ ਕਰੋ ਇਹ ਮੇਰੇ ਖਲਕੇ ਸਿੱਖ ਕੌਮ ਲਈ આજ ਇੱਕ ਕਲੰਕਤ ਦੇਣ ਸੀ ਕਿ ਜਿਹਨੂੰ ਸਿੱਖ ਨਮਾਇੰਦਾ ਰਾਜਨੀਤਿਕ ਪਾਰਟੀ ਯਾਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਜਿਹੜੀ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਧਾਰਮਿਕ ਸੰਸਥਾ ਔਰ ਸ਼ਰੋਮਣੀ ਅਕਾਲੀ ਦਲ ਸਾਡੀ ਔਰ ਰਾਜਨੀਤਿਕ ਜਿਹੜੀ ਆ ਇਹ ਪਾਰਟੀ ਆ ਉਸ ਰਾਜਨੀਤਿਕ ਪਾਰਟੀ ਨੇ ਸਿੱਖ ਇਹਿਆਸ ਨੂੰ ਕਲੰਕਤ ਕਰਨ ਤੇ ਕੋਈ ਕਸਮ ਨਹੀਂ ਛੱਡੀ ਔਰ ਜਿੱਥੇ ਵਲਟੋਏ ਵਰਗੇ ਨੇ ਇੰਦੀ ਪੱਤੀ ਸ਼ਬਦਾਵਲੀ ਜਿਹੜੀ ਕੀਤੀ ਸੀ ਉਹਨਾਂ ਦੇ ਕਿਰਦਾਰ ਤੇ ਵੀ ਜਰੂਰ ਇਹਨਾਂ ਨੂੰ ਚੈੱਕ ਲੋਣਾ ਚਾਹੀਦਾ ਕਿਉਂਕਿ ਜੇ ਕਲਤਕ ਸਾਬ ਨੇ ਮੇਰੇ ਖਿਆਲ ਕੇ ਉਹਨਾਂ ਦਾ ਆਰਡਰ ਨਹੀਂ ਆਣਾ ਚਾਹੀਏ ਜੋ ਕਿਉਂਕਿ ਇੱਕ ਪੋਲੀਟੀਕਲ ਪਾਰਟੀ ਜੋ ਜਿਸ ਦੇ ਉੱਪਰ ਜੇ ਕਲੰਕ ਲੱਗ ਗਿਆ ਹੈ ਕਿ ਇਹਨਾਂ ਨੇ ਸਿੱਖ ਪੰਥ ਨੂੰ ਖਤਮ ਕਰਨੇ ਲਈ ਸਿੱਖੀ ਨੂੰ ਖਤਮ ਕਰਨੇ ਲਈ ਔਰ ਜਿਸ ਕੇ ਅਗੇਂਸਟ जिसने गुरु गुरु साहब की वेद भी की हो उस साथ को माफ़ी देने में जिनका पूरा रोल हो उनके ऊपर ये मेरे ख्याल अकाल तख्त साहब को ये अपना दोबारा फैसला देखना चाहिए कि मेरे को नहीं लगता कि ये ठीक रहा कि आप ड्राइव चलाओ और उसकी रिपोर्ट हमें करो अकाल तक साहब को सुप्रीम रहना चाहिए और हर आदमी का अकाल तक साहब सत्कार करता है वो सत्कार बरकरार रहना चाहिए क्या सी पहला भी कि ये फखरे कौम ने ਇਹ ਗਦਾਰੇ ਕੌਮ ਨੇ ਤੇ ਅੱਜ ਉਹ ਜਿਹੜਾ ਕਲਸਿਕ ਸਾਹਿਬ ਨੇ ਉਹਨੂੰ ਉਹਨੂੰ ਮੋਹਰ ਲਾ ਦਿੱਤੀ ਹੈ ਵਾਕਿਆ ਪ੍ਰਕਾਸ਼ ਸਿੰਘ ਬਾਦਲ ਮਰ ਤੋਂ ਬਾਅਦ ਵੀ ਉਹ ਚੈਣਨੀ ਉਹਨਾਂ ਦੀ ਆਤਮਾ ਚੈਣਨੀ ਲੈ ਸਕੀ ਜੀ ਔਰ ਨਾਲ ਹੀ ਨਾਲ ਬੀਬੀ ਹਰਸਿਮਰਤ कौर ਬਾਦਲ ਨੇ ਕਿਹਾ ਸੀ ਕਿ ਜਿਨ੍ਹਾਂ ਨੇ ਬਦੀ ਵਿੱਚ ਜਿਨ੍ਹਾਂ ਦਾ ਹੱਥ ਹੋਏ ਬੀਬੀ ਅੱਜ ਤੇਰੇ ਪਤੀ ਨੇ ਉਹਦੇ ਤੇ ਮੋਹਰ ਲਾ ਦਿੱਤੀ ਹੈ ਕਿ ਗਦਵੀ ਕਰਾਉਣ ਤੇ ਸਾਡਾ ਹੱਥ ਸੀ ਔਰ ਜੋ ਕਲਸਿਕ ਸਾਹਿਬ ਨੇ ਸਜ਼ਾ ਸੁਣਾਈ ਹੈ ਉਹ ਠੀਕ ਸੁਣਾਈ ਹੈ